ਬਾਈ ਯਾਰ, ਮੈਂ ਬਹੁਤ ਪਰੇਸ਼ਾਨ ਆ, ਮੇਰਾ ਨਾ ਯਾਰ ਵਿਆਹ ਨਹੀਂ ਹੁੰਦਾ। ਮੈਂ ਤਾਂ ਨਾ ਨਹਿਰ ਦੇ ਵਿੱਚ ਲਲੇਰ ਵੀ ਸੱਟ ਕੇ ਦੇਖ ਲਿਆ, ਪਰ ਮੇਰਾ ਕੋਈ ਮਸਲਾ ਹੱਲ ਨਹੀਂ ਹੋਇਆ ਯਾਰ।
ਅੱਛਾ ਯਾਰ ਬਈ।
ਹੋਰ ਯਾਰ।
ਚੱਲ ਕੋਈ ਨਾ ਬਈ, ਤੂੰ ਟੈਨਸ਼ਨ ਨਾ ਲੈ। ਆਪਣੇ ਕੋਲ ਇੱਕ ਬਾਬਾ ਵਾ।
ਅੱਛਾ।
ਮੈਂ ਤੈਨੂੰ ਉਹਦੇ ਕੋਲ ਲੈ ਕੇ ਚੱਲਦਾ ਵਾਂ। ਉਹ ਬਾਬੇ ਨੇ ਚਾਲੀਆਂ ਚਾਲੀਆਂ ਸਾਲਾਂ ਦੇ ਬੰਦਿਆਂ ਦੇ ਵੀ ਵਿਆਹ ਕਰਾਤੇ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੇਰਾ ਵੀ ਵਿਆਹ ਹੋਊਗਾ।
ਚੱਲ ਗਏ ਫਿਰ?
ਹਾਂ ਬਈ।
ਚੱਲ ਬਹਿ ਜਾ ਯਾਰ।
ਬੱਚਾ, ਉਹ ਵੇਖ, ਤਕੜੇ ਬੰਦੇ ਆਉਂਦੇ ਨੇ। ਅੱਜ ਤਾਂ ਮੋਟੀ ਰਕਮ ਦੇ ਕੇ ਜਾਊਗੇ, ਸੁੱਕੇ ਨਹੀਂ ਜਾਣੇ ਚਾਹੀਦੇ ਇਹ।
ਜੈ ਹੋ ਬਾਬਾ, ਜੈ ਹੋ, ਜੈ ਹੋ।
ਬਹਿ ਜਾਓ ਭਗਤੋ, ਬਹਿ ਜਾਓ।
ਬਹਿ ਗਏ, ਬਹਿ ਗਏ ਬਾਬਾ।
ਦੱਸੋ ਬੱਚਾ, ਤੁਹਾਡੀ ਕੀ ਸਮੱਸਿਆ ਹੈ?
ਦੱਸ ਦੇ ਹੁਣ ਬਾਬਾ ਜੀ ਨੂੰ ਸਾਰਾ ਕੁਝ ਖੁੱਲ ਕੇ, ਤੇਰਾ ਵਿਆਹ ਹੋ ਜੂ।
ਬੱਚਾ, ਆ ਜਾਓ ਇੱਧਰ ਤੇ ਇੱਥੇ ਚੌਂਕੀ ਭਰੋ ਬਾਬਿਆਂ ਦੀ।
ਬਾਬਾ ਯਾਰ, ਚੌਂਕੀ ਕੀ ਹੁੰਦੀ, ਸਾਨੂੰ ਤਾਂ ਪਤਾ ਨਹੀਂਗਾ।
ਬੱਚਾ, ਬਾਬਿਆਂ ਨੂੰ ਕੁਝ ਗਾ ਕੇ ਸੁਣਾ ਤੂੰ। ਬੱਚਾ, ਇੱਥੇ ਆ। ਚੱਲ ਭਗਤਾ, ਸੁਣਾ ਕੋਈ ਸ਼ਬਦ।
ਬਾਬਾ, ਮੈਂ ਕੀ ਸੁਣਾਵਾਂ ਤੈਨੂੰ?
ਜੋ ਵੀ ਤੇਰੇ ਇੱਛਾ, ਸੁਣਾ ਦੇ।
ਫਿਰ ਉਹ ਸੁਣਾਵਾਂ ਜਿਹੜਾ ਹੁਣ ਚੱਲਦਾ ਪਿਆ ਟ੍ਰੈਂਡਿੰਗ 'ਚ? ਕਰਕੇ ਫਲਾਈ ਆਵਾਂ?
ਜਿਹੜਾ ਮਰਜ਼ੀ ਸੁਣਾ ਦੇ। ਜਿਹੜਾ ਮਰਜ਼ੀ ਸੁਣਾ ਦੇ।
ਚਲੋ, ਮੈਂ ਸੁਣਾਉਣਾ ਤੈਨੂੰ, ਯਾਦ ਕਰ ਲਾਂ ਮੈਂ। ਜੇ ਤੂੰ ਬੁਲਾਵੇਂ ਹਾਣ ਦਿਆ, ਮੈਂ ਕਰਕੇ ਫਲਾਈ ਆਵਾਂ। ਜੇ ਤੂੰ ਬੁਲਾਵੇਂ ਹਾਣ ਦਿਆ, ਕਰਕੇ ਫਲਾਈ ਆਵਾਂ। ਜੇ
ਬਸ ਭਗਤਾ ਬਸ, ਹੁਣ ਸਿਮਰਤ ਰਹਾ ਆਉਂਦੇ।
ਨਸ਼ੇ ਛੱਡ ਤੇਰੇ ਕਾਨੇ ਮੈਂ ਤਾਂ ਸਾਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ। ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ, ਅੱਖਾਂ ਨੇ ਨਸ਼ੇੜੀ ਮੇਰੀਆਂ।
ਹੁਣ ਬਾਬੇ ਪੂਰੇ ਹੀ ਖੁਸ਼ ਨੇ। ਬੱਚਾ, ਦੱਸ ਤੇਰੀ ਕੀ ਸਮੱਸਿਆ ਹੈ?
ਬਾਬਾ ਯਾਰ, ਮੇਰਾ ਕੰਮ ਬਹੁਤ ਵਧੀਆ, ਮੈਂ ਵਧੀਆ ਕੰਮ ਜਾਣਦਾ, ਮਿਸਤਰੀ ਬੰਦਾ ਯਾਰ। ਮੇਰਾ ਵਿਆਹ ਹੀ ਨਹੀਂ ਹੁੰਦਾ ਯਾਰ। ਮੈਂ ਸਾਰੇ ਟੂਣੇ ਟੱਪੇ ਕਰਕੇ ਦੇਖ ਲਿਆ ਯਾਰ।
ਕੋਈ ਨਾ ਬੱਚਾ, ਤੇਰਾ ਵੀ ਹੱਲ ਕਰ ਦਿੰਦੇ ਬਾਬੇ।
ਚੱਲ ਆਪਾਂ ਤਾਂ ਚੱਲੀਏ, ਆਪਣਾ ਚੰਗਾ ਬਾਬਾ।
ਚੰਗਾ ਬਾਬਾ। ਚੰਗਾ ਬਾਬਾ।
ਚੰਗਾ ਬੱਚੋ, ਚੰਗਾ।
ਸਾਡਾ ਕੰਮ ਹੋ ਗਿਆ।
ਚੰਗਾ।
ਬੱਚਾ, ਆਪਦਾ ਹੱਥ ਦਿਖਾ। ਉਹ ਹੱਥ ਤਾਂ ਬੜਾ ਗੰਦਾ ਯਾਰ, ਚੇਲੇ ਹੱਥ ਫੜੇ ਦਾ।
ਮੈਂ ਕਿਹੋ ਜਿਹਾ ਬਾਬਾ ਯਾਰ।
ਤਾਂ ਬੱਚਾ, ਤੇਰਾ ਹੱਥ ਹੀ ਬਹੁਤ ਗੰਦਾ ਯਾਰ, ਦੀਂਦਾ ਹੀ ਨਹੀਂ ਕੋ। ਦੂਜਾ ਹੱਥ ਕਰ।
ਉਹ ਬਾਬਾ ਯਾਰ, ਹੱਥ ਨੂੰ ਤੂੰ ਕਿਹੜਾ ਇੱਥੇ ਮੇਰੇ ਪ੍ਰਿੰਟ ਲਵਾਉਣੇ ਆ? ਦੇਖ ਲੈ ਜੇ ਦੇਖਣਾ ਤਾਂ।
ਬੱਚਾ, ਤੇ ਤਾਂ ਸੰਜੋਗ ਬੰਨੇ ਹੋਏ ਆ, ਤੇਰਾ ਕੋਈ ਮਸਲਾ ਕਰਦਾ ਬਾਬਾ ਹੱਲ। ਬੱਚਾ, ਹੁਣ ਤੇਰਾ ਹੱਲ ਤਾਂ ਹੋ ਜਾਊਗਾ। ਇੱਕ ਜਿੰਦਾ, ਇੱਕ ਚਾਬੀ ਤੇ ਇੱਕ ਬੁੱਕਰ ਤੇ ਇੱਕ ਨੂਨ ਦੀ ਗੁੱਟੀ, ਉਹ ਤੂੰ ਸੜਕ ਦੇ ਵਿਚਾਲੇ ਰੱਖਣਾ ਵਾ।
ਹੱਲ ਹੋ ਜੂ। ਲੈ ਵੀ ਮਿੱਤਰਾ, ਹੁਣ ਹੋਊਗਾ ਆਪਣਾ ਵਿਆਹ, ਹੁਣ ਖੁੱਲਣਗੇ ਆਪਣੇ ਸੰਜੋਗ। ਨਜ਼ਾਰਾ ਆਇਆ ਨਾ।
ਐਹ ਢਾਲਾ, ਨੂਨ ਦੀ ਗੁੱਥੀ, ਜਿੰਦਾ ਤੇ ਬੌਕਰ ਇਸੇ ਕੰਮ ਨੂੰ ਹੀ ਲੱਗਦੇ ਆ। ਚੀਜ਼ਾਂ ਸਾਰੀਆਂ ਕੰਮ ਆਉਣ ਵਾਲੀਆਂ ਹੀ ਆ।
ਉਹ ਖੋਲ ਦੇ ਭਰਾਵਾ ਸੰਜੋਗ, ਖੋਲ ਦੇ, ਖੋਲ ਦੇ, ਖੋਲ ਦੇ, ਖੋਲ ਜਾਂਦਾ ਇਹ, ਖੋਲੂ, ਖੋਲੂਗਾ।
ਇਹਨੂੰ ਰੱਖ ਸਾਈਡ ਤੇ। ਨੂਨ ਦੀ ਗੁੱਥੀ ਤਾਂ ਘਰੇ ਵੀ ਕੰਮ ਆ ਜਾਊਗੀ। ਅੱਜ ਹੱਥ ਨੇ ਮੀਟ ਬਣਨਾ ਨਾ। ਬੋਕਰ ਤਾਂ ਰਹਿਣ ਦੇਗੇ, ਘਰਾਂ ਵਾਲੀ ਕੁੱਟੂਗੀ। ਬੋਕਰ ਲੱਗਦਾ ਪੋਲੀ ਆ। ਆ ਲੈ ਚਾ। ਜਿੰਦੇ ਦਾ ਤਾਂ ਪੱਕਾ ਹੀ ਹੱਲ ਕਰਦੇ ਆ, ਸੰਜੋਗ ਖੋਲ ਦਿੰਨੇ ਆ, ਸੰਜੋਗ ਖੋਲਦੇ ਆ, ਸੰਜੋਗ ਸੰਜੋਗ ਪੱਕਾ ਹੀ ਖੋਲ ਦਿੰਨੇ ਆ। ਲੈ ਵੀ ਕਾਕਾ, ਖੁੱਲ ਗਏ ਸੰਜੋਗ।